ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਤੇ ਆਪਣੀ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਕੋਠੇ ਬਾਦੀਆਂ।
ਪਿੰਡ ਢਿੱਲਵਾਂ।
ਪਿੰਡ ਢਿੱਲਵਾਂ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਪੱਖੋ ਕੈਂਚੀਆਂ ਵੀ ਆਈ ਆਪਾਂ ਨੂੰ।
ਹਾਂਜੀ, ਤਪਾ ਵੀ ਨੇੜੇ ਹੈ।
ਤਪਾ ਵੀ ਨੇੜੇ ਰਹਿ ਜਾਂਦਾ। ਤੇ ਮੋਬਾਈਲ ਨੰਬਰ ਬੋਲ ਦਿਓ ਜੀ।
94173 ਜੀ, 73298।
ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਆਪਣੀ, ਪਰ ਪਹਿਲੇ ਸੂਏ ਸੀ ਤੇ ਇਹ ਦੂਜੇ ਸੂਏ ਦੀ।
ਐਤਕੀ ਦੂਜਾ ਸੂਆ?
ਹਾਂਜੀ ਹਾਂ, ਪਰ ਇਹਨੇ 22-23 ਲੀਟਰ ਦੁੱਧ ਦਿੱਤਾ ਜੀ।
ਐਤਕੀ ਤੁਹਾਨੂੰ ਕਿੰਨੀ ਕੁ ਉਮੀਦ ਹੈ?
ਇਹ ਤਾਂ ਫਿਰ ਵੱਧੀ ਦੂਜੇ ਸੂਏ ਦੇ ਹਿਸਾਬ ਨਾਲ 25-26 ਦੇ ਨੇੜੇ ਜਾਊ।
ਠੀਕ ਆ। ਤੇ ਉਹ ਮੈਨੂੰ ਲੱਗਦਾ ਵੀ ਗਰਮੀਆਂ ਦਾ ਤੋਹਫਾ ਹੀ ਆ ਗਈ ਹੈ ਨਾ, ਗਰਮੀ।
ਹਾਂਜੀ ਹਾਂ, ਕੱਦ ਕੁੱਦ ਬਹੁਤ ਵਧੀਆ ਗਾਂ ਦਾ ਦੇਖੋ।
ਕੱਦ ਤਾਂ ਮੈਂ ਕਹਿਣਾ
ਘਰ ਦੀ ਵਹਿੜ ਆ, ਕੋਈ ਇਹ ਨਹੀਂ ਵੀ ਆਪਾਂ ਲਿਆਂਦੀ।
ਤੇ ਐਤਕੀ ਕਿੰਨੀ ਕੁ ਉਮੀਦ ਕਰਦੇ ਹੋ ਬਾਈ ਇਹਦੇ?
ਐਤਕੀ ਦੇਊ 25 ਲੀਟਰ ਦੁੱਧ ਮੌਜ ਨਾਲ ਜੀ।
ਠੀਕ, ਊਂ ਸਾਊ ਸੀਲ ਆ?
ਹਾਂਜੀ, ਜਮਾ ਪੂਰੀ ਸਹੀ ਸੀ।
ਤੇ ਚਵਾਈ ਫਿਰ ਹੱਥੀਂ ਕਰਦੇ ਸੀ ਜਾਂ ਮਸ਼ੀਨ ਤੇ?
ਚਵਾਈ ਹੱਥੀਂ ਕਰਦੇ ਸੀ।
ਠੀਕ ਆ, ਚਵਾਈ ਬਾਈ ਕਹਿੰਦੇ ਹੱਥੀਂ ਕਰਦੇ ਸੀਗੇ। ਤੇ ਥਣ ਲੇਵਾ ਆਪਾਂ ਨੇੜੇ ਤੋਂ ਬਾਈ ਚੈੱਕ ਕਰਵਾ ਦਿੰਦੇ ਆ। ਥੋੜਾ ਮੇਰੇ ਕੈਮਰੇ ਜੱਕਦੀ ਜ਼ਰੂਰ ਆ, ਕੱਲਾ ਕੱਲਾ ਥਣ ਪਿਆ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਪਿਆ, ਨਿਖੜਵਾਂ ਥਣ ਆਪਾਂ ਜਿਹਨੂੰ ਕਹਦੇ ਬਈ, ਬਹੁਤ ਚੰਗਾ ਲੱਗਾ ਪੂਰੀ ਵਿੱਥੀ ਤੇ। ਲੈ ਇਧਰੋਂ ਵੀ ਚੈੱਕ ਕਰਵਾਣਾ, ਨਾੜਾਂ ਨੂੜਾਂ ਬਹੁਤ ਚੰਗੀਆਂ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਅਜੇ?
ਇਹ ਜੀ 23-24 ਤਰੀਕ ਨੂੰ ਦਿਨ ਪੂਰੇ ਇਹਦੇ।
23-24 ਤਰੀਕ ਨੂੰ?
ਹਾਂਜੀ ਹਾਂ।
ਠੀਕ ਆ, ਬਾਕੀ ਕੁਛ ਇੱਕ ਦੋ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹਨਾ?
ਹਾਂਜੀ ਹਾਂ।
ਬਾਕੀ ਬਈ ਪਲੀ ਵੀ ਦੇਖੋ, ਸ਼ਾਈਨਿੰਗ ਚੈੱਕ ਕਰੋ, ਚਮਕ, ਫੇਸ ਵਗੈਰਾ ਵੀ ਬੜਾ ਪਿਆਰਾ ਕਰਮ ਵਾਲੀ ਦਾ। ਪਲੀ ਪੁਲੀ ਵੀ ਦੇਖੋ, ਚੌੜੀ ਚੂੜੀ ਨਾ ਗੱਲ ਕਰੀਏ ਫੁੱਲ ਆ, ਨਰੋਈ ਨਿੱਗਰ ਆ, ਕੋਈ ਲਿੱਸੀ ਲਾਮੀ ਜੀ ਨਹੀਂ ਕਿਸੇ ਪੱਖ ਤੋਂ। ਰੰਗ ਜੇ ਗੱਲ ਕਰੀਏ, ਸ਼ਾਈਨਿੰਗ ਬਹੁਤ ਆ ਕਰਮ ਵਾਲੀ ਦੇ ਉੱਤੇ, ਹਨਾ ਬਾਈ?
ਹਾਂਜੀ ਹਾਂ, ਪੂਰੀ ਸਿਰਾ ਜੀ ਗਾਂ।
ਤੇ ਤਿਆਰ ਕਿਵੇਂ ਹੁੰਦੀ ਆ ਬਾਈ ਜਦੋਂ ਫਿਰ ਸੂਣ ਦੇ ਨੇੜੇ?
ਨਹੀਂ, ਬਹੁਤ, ਹਜੇ ਤਾਂ ਕੁਝ ਵੀ ਨਹੀਂ ਚੱਡਾ ਬਣਿਆ ਜੀ, ਇਹਦੇ ਨੇੜੇ ਜਾ ਕੇ ਇਹਨੇ ਬਣਾਉਣਾ ਪੂਰਾ।
ਠੀਕ ਆ ਬਾਈ।
ਹਲੇ ਦਿਨ ਕਈ ਕੱਚੀ ਹੈ ਨਾ ਦਿਨਾਂ ਦੀ।
ਕੱਚੀ ਪਈ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਾਕੀ ਬੇਲ ਬੂਲ ਬਹੁਤ ਲੰਮੀ ਆ ਬਾਈ, ਹਨਾ?
ਹਾਂਜੀ ਹਾਂ ਹਾਂ।
ਬੇਲ ਵਗੈਰਾ ਬਾਈ।
ਦੂਜੋ ਐਡੀ ਵੈੜ ਦਾ ਕੱਦ ਹੀ ਨਹੀਂ ਹੁੰਦਾ ਜੀ ਆਮ ਦਾ।
ਸਹੀ ਗੱਲ ਆ ਬਾਈ। ਖੋਲ ਦੋ ਬਾਈ, ਮਾੜੀ ਤੋਰ ਦੋ ਖੋਲ ਕੇ। ਮੇਨ ਗੱਲ ਨਾ ਬਾਈ ਥਣ ਲੇਵੇ ਦੀ ਹੁੰਦੀ ਆ, ਥਣ ਲੇਵੇ ਦੀ ਸਾਫ ਸੁਥਰੀ ਆ ਤੇ ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਲੇਵਾ ਚੈੱਕ ਕਰ ਲਓ, ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ ਬਾਈ। ਜਦੋਂ ਤਿਆਰੀ ਫੜਨੀ ਆ, ਬਾਈ ਕਹਿੰਦਾ ਬਹੁਤ ਸੋਹਣੀ ਤਿਆਰੀ ਕਰਦੀ ਆ। ਹਜੇ ਤਾਂ ਕੁਝ ਵੀ ਨਹੀਂ ਆਇਆ, ਮੰਨ ਲਓ ਵੀ ਹਜੇ ਤਾਂ 23 ਤਰੀਕ ਨੂੰ ਤਾਂ ਬਾਈ ਨੇ ਦਿਨ ਪੂਰੇ ਦੱਸਿਆ। ਤੇ ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਕਿਹੜਾ ਲੱਗਾ ਹੋਇਆ?
ਨਹੀਂ, ਟੀਕੇ ਦਾ ਨਹੀਂ ਕੋਈ ਖਿਆਲ ਜੀ ਮੇਰੇ ਨੂੰ ਕਹਿ ਦਈਏ।
ਠੀਕ ਆ।
ਬਲ ਢਿੱਲਾਂ ਬਾਈ ਚੈੱਕ ਕਰ ਲਓ, ਫੁੱਲ ਪਈਆਂ ਨੇ। ਮਗਰਲਾ ਤੇ ਮੂਹਰਲਾ ਲੇਵਾ ਜੇ ਗੱਲ ਕਰੀਏ ਬਹੁਤ ਸੋਹਣਾ ਤਿਆਰ ਕਰੂਗੀ, ਜਿੰਨਾ ਮੂਹਰ ਨੂੰ ਹੋਣਾ ਉਨਾ ਹੀ ਮਗਰ ਨੂੰ ਹੋਊਗਾ। ਬਲ ਢਿੱਲਾਂ ਹਜੇ ਫੁੱਲ ਪਈਆਂ, ਅਸਲ ਵਿੱਚ ਸੂਹ ਨਾ ਲੱਗ ਜਾਣਾ ਜਦੋਂ ਲੇਵਾ ਤਿਆਰ ਹੋਣਾ ਹੈ।
ਹਾਂਜੀ ਹਾਂ। ਪੂਰਾ ਮੂਹਰੇ ਚੱਡਾ ਆਉਣਾ, ਮਗਰ ਨੂੰ ਵੀ ਜਾਣਾ ਜੀ।
ਲੈ ਬਾਈ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ, ਬਰੀਕੀ ਚ ਨਾੜਾਂ। ਬਾਕੀ ਹਜੇ ਤਿਆਰੀ ਕਰੂਗੀ, ਬਹੁਤ ਸੋਹਣੀ ਤਿਆਰੀ ਕਰੂਗੀ। ਤੇ ਬਾਈ ਜੀ ਮੁੱਲ ਇਹਦਾ ਫਿਰ ਕੀ ਰਹੂਗਾ?
ਮੁੱਲ ਦਾ ਜੀ 80,000 ਰੁਪਇਆ ਲੈਣ ਦੇਣਾ ਜੀ।
80,000?
ਹਾਂ।
ਹੋ ਜੂ ਮਾਣ ਤਾਣ?
ਹਾਂ, ਮਾੜਾ ਮੋਟਾ ਮਾਣ ਤਾਣ ਜੀ, ਬੜਾ ਨਹੀਂ ਜੀ।
ਠੀਕ ਆ, 80,000 ਰੁਪਿਆ ਬਾਈ ਕਹਿੰਦੇ ਮੁੱਲ ਆ, ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਥੋੜਾ ਘਣਾ ਜ਼ਰੂਰ ਹੋ ਜਾਊਗਾ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।